ਰਮੇਸ਼ ਬਹਿਲ, ਤੁਸੀਂ ਦੇਖ ਸਕਦੇ ਹੋ ਤਿਰੰਗਾ, ਕਿਸੇ ਡਿਪਾਰਟਮੈਂਟ ਦੇ ਅਧਿਕਾਰੀ ਵੀ ਲੱਗ ਰਹੇ ਨੇ। ਜਨਾਬ, ਤੁਸੀਂ ਜੁੱਤੀਆਂ ਪਹਿਨੀਆਂ ਹੋਈਆਂ ਨੇ ਔਰ ਦੇਸ਼ ਦਾ ਜਿਹੜਾ ਤਿਰੰਗਾ ਜਿਹੜਾ ਉਸ ਚੀਜ਼ ਦਾ ਆਪਣਾ ਅਪਮਾਨ ਕਰ ਰਹੇ ਹੋ।
ਤੁਸੀਂ ਵੀ ਜੁੱਤੀਆਂ ਪਾ ਕੇ ਪਹਿਲਾਂ ਆਏ।
ਆਹ ਕੀ ਹੈ ਜੀ?
ਇਹ ਨਾਲੋਂ ਜਿਹੜਾ ਖਰਾਬ ਹੋਇਆ।
ਇਹ ਜਿਹੜਾ ਕੱਟਿਆ?
ਬੰਦ ਕਰੋ ਫਿਰ, ਮੈਂ ਬੋਲਿਆ ਫਿਰ ਗਲਤ ਹੋਏਗਾ।
ਬੋਲੋ ਜੀ।
ਇੱਕ ਮਿੰਟ, ਬੰਦ ਕਰੋ ਨਾ।
ਸਰ, ਤੁਸੀਂ ਇਸ ਚੀਜ਼ ਨੂੰ ਸਮਝਦੇ ਹੋ ਕੀ ਹੈ?
ਤੁਸੀਂ ਜਰਾਬਾਂ ਵੀ ਪਾ ਕੇ, ਜੁੱਤੀਆਂ ਪਾ ਕੇ, ਜਰਾਬਾਂ ਪਾ ਕੇ ਬੈਠੇ ਜੀ।
ਜਾਂ ਬਿਲਕੁਲ ਬਿਲਕੁਲ ਜੀ, ਬਿਲਕੁਲ।
ਤੁਸੀਂ ਵੀ ਪਾ ਕੇ ਬੈਠੇ ਜੇ।
ਇਸ ਚੀਜ਼ ਨੂੰ ਸਮਝਦੇ ਹੋ?
ਥੱਲੇ ਪਿਆ ਸਾਡੇ ਕੋਲ ਸ਼ੋਟ ਹੈਗੇ ਪਹਿਲੇ ਵੀ।
ਸਮਝਦੇ ਹੋ ਇਸ ਚੀਜ਼ ਨੂੰ ਤੁਸੀਂ ਸਰ?
ਝੰਡਾ ਵਾਲਾ।
ਭਾਜੀ, ਗੱਲ ਤੇ ਥੱਲੇ ਜਦੋਂ ਹੁਣ ਕਰਨਾ ਤੇ।
ਨਹੀਂ, ਇਹ ਕੱਟ ਕੇ ਤੇ ਹੁਣ ਉਹ ਕਰੇ ਤਾਂ।
ਨਹੀਂ ਸਮਝਦੇ ਹੋ ਸਰ ਤੁਸੀਂ ਇਸ ਚੀਜ਼ ਨੂੰ? ਇਹ ਤਿਰੰਗਾ ਹੈ।
ਭਾਜੀ, ਮੇਰੀ ਪਹਿਲਾਂ ਗੱਲ ਸੁਣ ਲਓ, ਪਹਿਲਾਂ ਬੰਦ ਬੰਦ ਕਰੋ ਇਹਨੂੰ, ਫਿਰ ਗੱਲ ਕਰਦੇ ਹਾਂ। ਪਹਿਲਾਂ ਬੰਦ।
ਜੁੱਤੀਆਂ ਨਾਲ ਤੁਸੀਂ ਜਾ ਰਹੇ ਹੋ, ਜੁੱਤੀਆਂ ਮੈਂ ਹੁਣ ਵੀ ਜੁੱਤੀਆਂ ਮੈਂ ਪਹਿਨ ਕੇ ਜਾਊਂਗਾ।
ਉਹ ਭਾਈ, ਅਸੀਂ ਤੇ ਉਧਰੋਂ ਆਏ ਆ।
ਜਦੋਂ ਅਸੀਂ ਲਿਆ ਵਾ, ਅਸੀਂ ਜੁੱਤੀਆਂ ਹੁਣ ਵੀ ਪਹਿਨ ਕੇ ਹੀ ਜਾਵਾਂਗੇ, ਲੇਕਿਨ ਜੋ ਇਹਦਾ ਮਾਨ ਸਨਮਾਨ ਇਹਨੂੰ ਮਿਲਣਾ ਚਾਹੀਦਾ ਕਿ ਨਹੀਂ ਮਿਲਣਾ ਚਾਹੀਦਾ?
ਹਾਂਜੀ, ਮਿਲਣਾ ਚਾਹੀਦਾ, ਹੰਡਰਡ ਪਰਸੈਂਟ ਮਿਲਣਾ ਚਾਹੀਦਾ ਦੁਕਾਨ ਇਹ 'ਚ ਕੋਈ ਸ਼ੱਕ ਨਹੀਂ ਗਾ।
ਫਿਰ ਅਸੀਂ ਕਿਉਂ ਫੋਰ